ਅੱਜ ਤੱਕ ਤੁਸੀਂ ਇਹ ਮਾਮਲੇ ਤਾਂ ਬਹੁਤ ਸੁਣੇ ਹੋਣਗੇ ਕਿ ਇੱਕ ਪਤਨੀ ਆਪਣੇ ਪਤੀ ਦੀ ਸ਼ਰਾਬ ਤੋਂ ਇੰਨਾ ਦੁਖੀ ਸੀ ਕਿ ਉਹਨੇ ਆਪਣੇ ਪਤੀ ਨੂੰ ਡਾਈਵੋਰਸ ਦੇ ਦਿੱਤਾ। ਉਹ ਆਪਣੇ ਪਤੀ ਨੂੰ ਛੱਡ ਕੇ ਆਪਣੇ ਪੇਕੇ ਘਰ ਰਹਿਣ ਲੱਗੀ, ਉਹਨੇ ਆਪਣੇ ਪਤੀ ਤੇ ਐਫ ਆਈ ਆਰ ਦਰਜ ਕਰਵਾ ਦਿੱਤੀ। ਪਰ ਇਹ ਤੁਸੀਂ ਪਹਿਲੀ ਵਾਰ ਸੁਣੋਗੇ ਕਿ ਔਰਤ ਆਪਣੇ ਪਤੀ ਤੋਂ ਇੰਨਾ ਤੰਗ ਪਰੇਸ਼ਾਨ ਸੀ ਕਿ ਦੋ ਔਰਤਾਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ। ਹਾਂਜੀ, ਇਹ ਘਟਨਾ ਸਾਹਮਣੇ ਸਾਹਮਣੇ ਆਈ ਹੈ ਉੱਤਰ ਪ੍ਰਦੇਸ਼ ਤੋਂ, ਜਿੱਥੇ ਦੋ ਔਰਤਾਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ, ਕਿਉਂਕਿ ਉਹਨਾਂ ਦੋਵਾਂ ਦਾ ਕਹਿਣਾ ਕਿ ਅਸੀਂ ਆਪਣੇ ਪਤੀਆਂ ਦੀ ਸ਼ਰਾਬ ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਆ। ਦੋਵੇਂ ਔਰਤਾਂ ਦਾ ਇਹ ਦੋਸ਼ ਆ ਆਪਣੇ ਪਤੀਆਂ ਤੇ ਕਿ ਸਾਡੇ ਪਤੀ ਸ਼ਰਾਬ ਪੀ ਕੇ ਸਾਨੂੰ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ, ਸਾਨੂੰ ਗਾਲੀ ਗਲੋਚ ਕਰਦੇ ਨੇ, ਜਿਹਦੇ ਕਰਕੇ ਅਸੀਂ ਬਹੁਤ ਪਰੇਸ਼ਾਨ ਰਹਿੰਦੀਆਂ, ਸਾਨੂੰ ਸਰੀਰਕ ਤੇ ਮਾਨਸਿਕ ਪੀੜਾ ਦਿੰਦੇ ਸੀ ਸਾਡੇ ਪਤੀ, ਜਿਹਦੇ ਕਰਕੇ ਅਸੀਂ ਆਪਣੇ ਜਿਹੜੇ ਪਤੀ ਸੀ ਉਹਨਾਂ ਦੇ ਹੱਥੋਂ ਤੰਗ ਆ ਗਈਆਂ। ਤੇ ਦੋਨੇ ਜਾਣੀਆਂ ਉੱਤਰ ਪ੍ਰਦੇਸ਼ ਦੇ ਗੋਰਖਪੁਰ ਦੀਆਂ ਰਹਿਣ ਵਾਲੀਆਂ ਸੀ ਤੇ ਉੱਥੇ ਆਪਣੇ ਪਤੀ ਨੂੰ ਛੱਡ ਕੇ, ਦੋਨੇ ਆਪੋ ਆਪਣੇ ਪਤੀਆਂ ਨੂੰ ਛੱਡ ਕੇ ਹੁਣ ਦੇਵਰੀਆ ਦੇ ਵਿੱਚ ਆ ਗਈਆਂ ਤੇ ਦੇਵਰੀਆ ਦੇ ਵਿੱਚ ਉਹਨਾਂ ਨੇ ਇੱਕ ਮੰਦਿਰ ਦੇ ਵਿੱਚ ਦੋਵਾਂ ਜਾਣੀਆਂ ਨੇ ਵਿਆਹ ਕਰਵਾ ਲਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਅਸੀਂ ਦੋਨੇ ਆਪਸ ਵਿੱਚ ਹੀ ਸਾਰੀ ਜ਼ਿੰਦਗੀ ਇਕੱਠੀਆਂ ਰਵਾਂਗੇ, ਸਾਡਾ ਬਹੁਤ ਸਨੇਹ ਆ ਆਪਸ ਦੇ ਵਿੱਚ, ਸਾਡਾ ਬਹੁਤ ਪਿਆਰ ਆ ਆਪਸ ਦੇ ਵਿੱਚ। ਇੱਕ ਨੇ ਆਪਣਾ ਨਾਮ ਗੁੰਜਾ ਦੱਸਿਆ ਤੇ ਦੂਜੇ ਨੇ ਆਪਣੇ ਆਪ ਨੂੰ ਬਬਲੂ ਦੱਸਿਆ। ਤਾਂ ਹੁਣ ਜਿਹੜੀਆਂ ਇਹ ਦੋ ਔਰਤਾਂ ਨੇ, ਦੋਨੇ ਆਪਸ ਵਿੱਚ ਇਕੱਠੀਆਂ ਰਹਿਣਗੀਆਂ, ਇਹਨਾਂ ਨੇ ਸਮਲਿੰਗੀ ਵਿਆਹ ਕਰਵਾਇਆ ਏ। ਤਾਂ ਇਹਨਾਂ ਦੋਵਾਂ ਦਾ ਕਹਿਣਾ ਕਿ ਅਸੀਂ ਆਪਣੇ ਪਤੀਆਂ ਦੀ ਸ਼ਰਾਬ ਤੋਂ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਸੀ, ਸਾਡੇ ਪਤੀ ਜਿਹੜੇ ਸਾਨੂੰ ਸ਼ਰਾਬ ਪੀ ਕੇ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਸੀ, ਗਾਲੀ ਗਲੋਚ ਕਰਦੇ ਸੀ, ਹਮੇਸ਼ਾ ਸਾਡੇ ਦੇ ਸਾਡੇ ਨਾਲ ਉਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ, ਜਿਹਦੇ ਕਰਕੇ ਅਸੀਂ ਆਖਰ ਦੇ ਵਿੱਚ ਇਹ ਫੈਸਲਾ ਲਿਆ ਕਿ ਅਸੀਂ ਇਹਨਾਂ ਨੂੰ ਛੱਡ ਦੇਵਾਂਗੇ ਤੇ ਹੋਰ ਕਿਸੇ ਮਰਦ ਨਾਲ ਵਿਆਹ ਕਰਾਉਣ ਦੀ ਬਜਾਏ ਅਸੀਂ ਆਪਸ ਵਿੱਚ ਰਹਿਣ ਦਾ ਹੀ ਫੈਸਲਾ ਕਰ ਲਿਆ, ਕਿਉਂਕਿ ਸਾਡਾ ਦੋਵਾਂ ਸਹੇਲੀਆਂ ਦਾ ਆਪਸ ਵਿੱਚ ਦੁੱਖ ਸੁੱਖ ਸਾਂਝਾ ਸੀ। ਤਾਂ ਫਿਰ ਅਸੀਂ ਆਪਣਾ ਮਤਲਬ ਦੋਵਾਂ ਜਣੀਆਂ ਨੇ ਇਹੀ ਫੈਸਲਾ ਕਰ ਲਿਆ ਕਿ ਅਸੀਂ ਦੋਨੇ ਇਕੱਠੀਆਂ ਰਵਾਂਗੇ। ਬਹੁਤ ਸਾਰੇ ਭੈਣਾਂ ਭਰਾਵਾਂ ਨੂੰ ਇਹ ਵੀ ਲੱਗ ਸਕਦਾ ਕਿ ਇਹ ਕਿੱਡੀ ਗੱਲ ਆ, ਸ਼ਰਾਬ ਤਾਂ ਹਰ ਆਦਮੀ ਪੀਂਦਾ ਤੇ ਇਹਦੇ ਵਿੱਚ ਕਿਹੜੀ ਤੰਗ ਪਰੇਸ਼ਾਨੀ ਵਾਲੀ ਗੱਲ ਹੋਣੀ ਆ, ਇਹ ਔਰਤਾਂ ਦਾ ਪਹਿਲਾਂ ਹੀ ਅਫੇਅਰ ਹੋਣਾ ਆਪਸ ਵਿੱਚ, ਤਾਂ ਕਰਕੇ ਇਹ ਘਰੋਂ ਭੱਜ ਗਈਆਂ। ਪਰ ਇਹਨਾਂ ਦਾ ਕੀ ਮਾਮਲਾ ਕੀ ਨਹੀਂ, ਇਹ ਤਾਂ ਮੈਨੂੰ ਨਹੀਂ ਪਤਾ, ਪਰ ਇਹ ਗੱਲ ਜ਼ਰੂਰ ਹਕੀਕਤ ਆ ਕਿ ਜਿਹੜਾ ਸ਼ਰਾਬ ਆ ਉਹ ਬਹੁਤ ਭਿਆਨਕ ਨਸ਼ਾ, ਉਹਨੇ ਅੱਜ ਤੱਕ ਬੜੇ ਘਰ ਬਰਬਾਦ ਕੀਤੇ ਆ, ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕੀਤੀਆਂ। ਹਰ ਰੋਜ਼ ਇਹੋ ਜਿਹੀਆਂ ਸੈਂਕੜੇ ਘਟਨਾਵਾਂ ਸਾਹਮਣੇ ਆਉਂਦੀਆਂ ਕਿ ਸ਼ਰਾਬ ਕਰਕੇ ਕੋਈ ਵਿਅਕਤੀ ਕਿਸੇ ਦਾ ਕਤਲ ਤੱਕ ਕਰ ਦਿੰਦਾ। ਜਿਵੇਂ ਕਿ ਮੈਂ ਕੱਲ੍ਹ ਵੀ ਇੱਕ ਖਬਰ ਪੇਸ਼ ਕੀਤੀ ਸੀ, ਦੁਬਾਰਾ ਤੁਹਾਨੂੰ ਫੇਰ ਦੱਸ ਦਿੰਨੀ ਆ, ਜਿਹਦੇ ਵਿੱਚ ਇੱਕ ਬੱਚੇ ਨੇ, ਦਸਵੀਂ ਕਲਾਸ ਵਿੱਚ ਬੱਚਾ ਪੜ੍ਹਦਾ ਸੀ, ਨਾਬਾਲਗ ਬੱਚਾ ਸੀਗਾ, ਤਾਂ ਉਹਦਾ ਪਿਤਾ ਜਿਹੜਾ ਸ਼ਰਾਬ ਪੀਂਦਾ ਸੀਗਾ, ਉਹ ਹਰ ਰੋਜ਼ ਸ਼ਰਾਬ ਪੀ ਕੇ ਆਪਣੀ ਮਾਂ ਨੂੰ ਗਾਲਾਂ ਕੱਢਦਾ, ਆਪਣੀ ਘਰਵਾਲੀ ਨੂੰ ਸੌਰੀ, ਗਾਲਾਂ ਕੱਢਦਾ ਸੀ। ਜਿਹੜਾ ਬੱਚਾ ਸੀ ਇਹ ਸਾਰਾ ਕੁਝ ਦੇਖਦਾ ਸੀ ਆਪਦੇ ਅੱਖੀਂ। ਉਹ ਆਪਣੇ ਪਿਤਾ ਦੀਆਂ ਇਹਨਾਂ ਆਦਤਾਂ ਤੋਂ ਤੰਗ ਪਰੇਸ਼ਾਨ ਹੋ ਗਿਆ, ਕਿਉਂਕਿ ਪਿਤਾ ਹਰ ਰੋਜ਼ ਉਹਦੀ ਮਾਂ ਨੂੰ ਕੁੱਟ ਵੀ ਸਿੱਟਦਾ ਸੀ, ਜਿਹਦੇ ਕਰਕੇ ਬੱਚੇ ਨੂੰ ਗੁੱਸਾ ਆ ਗਿਆ ਤੇ ਗੁੱਸੇ ਦੇ ਵਿੱਚ ਬੱਚੇ ਨੇ ਆਪਣੇ ਪਿਤਾ ਨੂੰ, ਜਦੋਂ ਉਹਨੇ ਦੁਬਾਰਾ ਫਿਰ ਉਹਦੀ ਮਾਂ ਦੇ ਨਾਲ ਉਹੀ ਕੁਝ ਕੀਤਾ, ਉਹਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਬੱਚੇ ਨੇ ਆਪਣੇ ਪਿਤਾ ਨੂੰ ਮੰਜੇ ਦੇ ਉੱਪਰੋਂ ਖਿੱਚਿਆ, ਖਿੱਚ ਕੇ ਤੌਲੀਆ ਉਹਦੇ ਗਲ ਦੇ ਵਿੱਚ ਪਾਇਆ ਤੇ ਉਹਨੂੰ ਗਲ ਘੁੱਟ ਕੇ ਮਾਰ ਦਿੱਤਾ। ਨਾਬਾਲਗ ਬੱਚਾ ਸੀ, ਵਿਚਾਰੇ ਦੀ ਉਮਰ ਹਲੇ ਅਠਾਰਾਂ ਸਾਲ ਵੀ ਨਹੀਂ ਹੋਈ ਸੀ। ਤਾਂ ਪਹਿਲਾਂ ਉਹ ਆਪਣੇ ਪਿਓ ਦੇ ਤਸ਼ੱਦਦ ਤੋਂ ਦੁਖੀ ਸੀ, ਕਿਉਂਕਿ ਪਿਓ ਹਰ ਰੋਜ਼ ਉਹਨੂੰ ਗਾਲੀ ਗਲੋਚ ਕਰਦਾ ਸੀ, ਮਾਂ ਨੂੰ ਗਾਲਾਂ ਦਿੰਦਾ ਸੀ, ਉਹਦੇ ਤੋਂ ਦੁਖੀ ਸੀ। ਤੇ ਹੁਣ ਜਦੋਂ ਉਹਨੇ ਆਪਣੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਕਿਸੇ ਵੀ ਇਨਸਾਨ ਨੂੰ ਚਾਹੇ ਉਹ ਕਿੰਨਾ ਵੀ ਘਟੀਆ, ਮਾਰਨਾ ਤਾਂ ਸਹੀ ਨਹੀਂਗਾ, ਤਾਂ ਹੁਣ ਉਹਦੇ ਤੇ ਕਾਨੂੰਨੀ ਕਾਰਵਾਈ ਹੋਣੀ ਸੀ। ਪੁਲਿਸ ਨੇ ਆ ਕੇ ਉਹਨਾਂ ਦੋ ਮਾਂ ਪੁੱਤ ਨੂੰ ਅਰੈਸਟ ਕਰ ਲਿਆ, ਅਰੈਸਟ ਕਰਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ। ਨਾਗਪੁਰ ਤੋਂ ਇਹ ਘਟਨਾ ਸਾਹਮਣੇ ਆਈ ਸੀ। ਤਾਂ ਉਹਨਾਂ ਦੀ ਜ਼ਿੰਦਗੀ ਪਹਿਲਾਂ ਵੀ ਬਰਬਾਦ ਸੀ ਤੇ ਹੁਣ ਜਿਹੜੀ ਰਹਿੰਦੀ ਖੁੰਦੀ ਆ ਉਹ ਵੀ ਬਰਬਾਦ ਹੋ ਗਈ। ਸੋ ਜਿਹੜੇ ਇਹ ਸ਼ਰਾਬ ਵਰਗੇ ਭਿਆਨਕ ਨਸ਼ੇ ਆ, ਕਿਵੇਂ ਇਹ ਆਪਣਾ ਘਰ ਤਬਾਹ ਕਰ ਦਿੰਦੇ ਆ। ਸੋ ਇਹਨਾਂ ਜਿਹੜੇ ਨਸ਼ੇ ਆ, ਇਹਨਾਂ ਤੋਂ ਦੂਰ ਰਹਿਣਾ ਚਾਹੀਦਾ।